ਅੱਜ ਭਵਾਨੀਗੜ੍ਹ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਭਿਆਨਕ ਹਾਦਸਾ ਵਾਪਰਿਆ। ਇਹ ਹਾਦਸਾ ਸੰਘਣੀ ਧੁੰਦ ਕਾਰਨ ਵਾਪਰਿਆ। ਹਾਦਸੇ ਦੌਰਾਨ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਵਿਅਕਤੀਆਂ ਨੂੰ ਭਵਾਨੀਗੜ੍ਹ ਸਿਵਲ ਹਸਪਤਾਲ ਵਿੱਚ ਮੁੱਢਲੀ ਸਹਾਇਤਾ ਦੇ ਕੇ ਪਟਿਆਲੇ ਵੱਲ ਰੈਫਰ ਕਰ ਦਿੱਤਾ ਗਿਆ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਐਸਐਸਐਫ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮਿਲੀ ਜਾਣਕਾਰੀ ਅਨੁਸਾਰ ਭਵਾਨੀਗੜ੍ਹ ਭਾਰਤਮਾਲਾ ਐਕਸਪ੍ਰੈਸ ਰੋਸ਼ਨਵਾਲਾ ਨੇੜੇ ਪਿੰਡ ਰੋਸ਼ਨਵਾਲਾ ਦੇ ਨੇੜੇ ਪਟਿਆਲਾ ਰੋਡ ਸੰਗਰੂਰ ਦੇ ਸਥਿਤ ਗੱਡੀ ਵੈਨ ਜੋ ਕਿ ਪਟਿਆਲੇ ਤੋਂ ਬਰਨਾਲੇ ਵੱਲ ਜਾ ਰਹੀ ਸੀ, ਸੰਘਣੀ ਧੁੰਦ ਕਾਰਨ ਭਾਰਤਮਾਲਾ ਐਕਸਪ੍ਰੈਸ ਦੇ ਕੋਲ ਮੋੜ ਤੇ ਕੱਟ ਨਾ ਮਿਲਣ ਕਾਰਨ ਗੱਡੀ ਦਾ ਐਕਸੀਡੈਂਟ ਹੋ ਗਿਆ। ਗੱਡੀ ਦੇ ਡਰਾਈਵਰ ਤੇ ਮਾਲਕ ਮੌਕੇ ਤੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਗੱਡੀ ਦੇ ਵਿੱਚ ਪੰਜ ਸੱਤ ਵਿਅਕਤੀ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ ਭਵਾਨੀਗੜ੍ਹ ਸਿਵਲ ਹਸਪਤਾਲ ਵਿਖੇ ਐਸਐਸਐਫ ਦੀ ਟੀਮ ਨੇ ਦਾਖਲ ਕਰਵਾਇਆ। ਇਸ ਮੌਕੇ ਦੱਸਿਆ ਜਾ ਰਿਹਾ ਕਿ ਇਹ ਅਣਗਹਿਲੀ ਕਾਰਨ ਹੋਇਆ ਹੈ, ਕਿਉਂਕਿ ਭਾਰਤ ਮਾਲਾ ਐਕਸਪ੍ਰੈਸ ਦੀ ਅਣਗਹਿਲੀ ਹੈ ਜਿਸ ਨੇ ਇਸ ਤੇ ਮੋੜ ਦੇ ਨਹੀਂ ਪਾਇਆ ਗਿਆ, ਜਿਸ ਕਾਰਨ ਇਹ ਐਕਸੀਡੈਂਟ ਹੋ ਰਹੇ ਨੇ, ਕਿਉਂਕਿ ਇੱਕ ਦੋ ਡੇਲੀ ਐਕਸੀਡੈਂਟ ਹੋ ਰਹੇ ਹਨ। ਇਹ ਐਸਐਸਐਫ ਦੀ ਟੀਮ ਵੱਲੋਂ ਵੀ ਇਹ ਦੱਸਿਆ ਜਾ ਰਿਹਾ ਕਿ ਇਹ ਅਣਗਹਿਲੀ ਹੈ, ਕਿਉਂਕਿ ਜਿਸ ਕਾਰਨ ਇਹ ਐਕਸੀਡੈਂਟ ਹੋਇਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਜੀ ਏਐਸਆਈ ਜਸਵਿੰਦਰ ਸਿੰਘ।
ਸਰ, ਅੱਜ ਐਕਸੀਡੈਂਟ ਹੋਇਆ ਹੈ ਨੈਸ਼ਨਲ ਹਾਈਵੇ ਤੇ, ਕੀ ਕਹੋਗੇ ਇਸ ਬਾਰੇ?
ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਇਹ ਐਕਸੀਡੈਂਟ ਹੋਇਆ, ਅਸਲੀ ਕਾਰਨ ਤਾਂ ਇਹਦਾ ਜਿਹੜਾ ਉੱਥੇ ਨੈਸ਼ਨਲ ਹਾਈਵੇ ਬਣ ਰਿਹਾ, ਇਹਦੇ ਥੱਲੇ ਜਿਹੜਾ ਉਹ ਬਣ ਰਿਹਾ ਨਾ ਪੁਲ, ਉਹਦੇ ਨੀਚੇ ਉਹਦਾ ਕੋਈ ਪ੍ਰਬੰਧ ਨਹੀਂ ਹੈਗਾ। ਉੱਥੇ ਪਹਿਲਾਂ ਵੀ ਇੱਕ ਦੋ ਵਾਰੀ ਐਕਸੀਡੈਂਟ ਹੋ ਗਏ, ਜਿਹੜਾ ਕਿ ਉੱਥੇ ਨਾ ਕੋਈ ਲਾਈਟ ਹੈ। ਰਾਤ ਨੂੰ ਜਦੋਂ ਗੱਡੀਆਂ ਆਉਂਦੀਆਂ ਨੇ, ਕੋਈ ਪਤਾ ਨਹੀਂ ਲੱਗਦਾ ਵੀ ਇੱਥੋਂ ਕਿੱਧਰ ਨੂੰ ਮੁੜਨਾ, ਕਿੱਧਰ ਨੂੰ ਨਹੀਂ ਮੁੜਨਾ। ਕੋਈ ਵਨ ਵੇ ਨਹੀਂ ਹੈਗੀ। ਅਸੀਂ ਇਹਨਾਂ ਨੂੰ ਪਹਿਲਾਂ ਵੀ ਘੱਟੋ ਘੱਟ ਵੀ ਠੇਕੇਦਾਰਾਂ ਨੂੰ, ਇੱਥੇ ਕੋਈ ਡਿਪਟੀ ਮੈਨੇਜਰ ਆ ਕੋਈ ਇਹਨਾਂ ਦਾ ਦੋ ਤਿੰਨ ਵਾਰੀ ਮੇਰੀ ਉਹਦੇ ਨਾਲ ਵੀ ਗੱਲ ਹੋ ਗਈ।
ਠੇਕੇਦਾਰਾਂ ਨੂੰ ਇਤਲਾਹ ਕੀਤੀ? ਜੀ।
ਉਹ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਕਰਾ ਦਿੰਦੇ ਹਾਂ, ਕਰਾ ਦੇਣਾ। ਪਰ ਆਹ ਹਾਦਸਾ ਅਗਰ ਇਹਨਾਂ ਨੇ ਪਹਿਲਾਂ ਕੀਤਾ ਹੁੰਦਾ ਉਹ ਚੀਜ਼, ਇਹ ਹਾਦਸਾ ਨਾ ਹੁੰਦਾ, ਕਿਉਂਕਿ ਆਹ ਬੱਚਿਆਂ ਦੀ ਜੇ ਉਹ ਅੱਜ ਘੱਟੋ ਘੱਟ ਤਿੰਨ ਜਣਿਆਂ ਦਾ ਐਕਸੀਡੈਂਟ ਹੋ ਗਿਆ, ਉਹ ਬੰਦੇ ਕਾਫੀ ਉਹਨਾਂ ਦੇ ਸੱਟਾਂ ਨੇ। ਅਸੀਂ ਨਾਲ ਦੀ ਨਾਲ ਐਕਸੀਡੈਂਟ ਹੋਇਆ ਅਤੇ ਤਕਰੀਬਨ ਕਰੀਬ 7 ਕੁ ਵਜੇ ਦਾ ਟਾਈਮ ਸੀਗਾ ਜਿਹੜਾ ਐਕਸੀਡੈਂਟ ਹੋਇਆ ਸਵੇਰੇ, ਅਤੇ ਸਾਨੂੰ ਕਾਲ ਆਈ, ਅਸੀਂ ਨਾਲ ਦੀ ਨਾਲ 2-3 ਮਿੰਟ 'ਚ ਅਸੀਂ ਪਹੁੰਚ ਗਏ। ਬੰਦਿਆਂ ਨੂੰ ਉਰੇ ਲੈ ਕੇ ਆਏ ਹਸਪਤਾਲ। ਇਹਨਾਂ ਨੂੰ ਡਾਕਟਰਾਂ ਨੇ ਚੈੱਕਅਪ, ਇਹਨਾਂ ਨੂੰ ਟਰੀਟਮੈਂਟ ਕਰਕੇ ਜਿੰਨਾ ਕੁ ਹੁੰਦਾ ਸੀ, ਇਹਨਾਂ ਨੂੰ ਹਸਪਤਾਲ ਪਟਿਆਲੇ ਨੂੰ ਰੈਫਰ ਕਰਤਾ। ਪਰ ਜੋ ਇਹ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਦੁਬਾਰਾ ਇਹਨਾਂ ਨੂੰ ਫੇਰ ਕੀਤਾ ਜਾਵੇ ਵੀ ਇਹ ਐਕਸੀਡੈਂਟ ਕਿਉਂ ਹੁੰਦੇ ਨੇ। ਇਹਨਾਂ ਦੇ ਥੋੜ੍ਹਾ ਜਿਹਾ ਇਹਨਾਂ ਨੂੰ ਕਿਹਾ ਜਾਵੇ, ਇਹਨਾਂ ਦੇ ਅਫਸਰਾਂ ਨੂੰ ਕਿਹਾ ਜਾਵੇ ਵੀ ਇਹ ਜਿਹੜੀ ਇੱਥੇ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ, ਲਾਈਟਾਂ ਲੱਗ ਜਾਣ, ਲਾਈਟਾਂ ਲਵਾ ਦੇਣ।
ਇਹ ਚੀਜ਼ ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਕਿਸੇ ਦੇ ਜਾਨ ਨੂੰ ਨੁਕਸਾਨ ਨਾ ਹੋਵੇ, ਕੋਈ ਬੰਦਾ ਕਿਸੇ ਦਾ ਬੰਦਾ ਆਮ ਜਾਨੀ ਨੁਕਸਾਨ ਨਾ ਹੋ ਜਾਵੇ, ਬਸ ਸਾਡਾ ਇਹੀ ਕਹਿਣ ਦਾ ਫਰਜ਼ ਹੈ।
ਹਾਂਜੀ ਸਰ, ਆਪਣਾ ਨਾਮ ਜੀ?
ਮੈਂ ਡਾਕਟਰ ਮੁਖਤਿਆਰ ਸਿੰਘ, ਮੈਡੀਕਲ ਅਫਸਰ।
ਜੋ ਨੈਸ਼ਨਲ ਹਾਈਵੇ ਤੇ ਐਕਸੀਡੈਂਟ ਹੋਇਆ ਹੈ, ਮਰੀਜ਼ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਉਹ ਸਾਡੇ ਕੋਲ ਮਰੀਜ਼ ਸਵੇਰੇ ਆਏ ਆ ਜੀ, ਉਹ ਸਾਨੂੰ ਲੈ ਕੇ ਆਏ ਸੀ ਜਿਹੜੀ ਐਸਐਸਐਫ ਵਾਲੇ। ਤਿੰਨ ਮਰੀਜ਼ ਉਹਨਾਂ ਨੇ ਕੈਰੀ ਕੀਤੇ ਸੀ, ਜਿਨ੍ਹਾਂ ਚੋਂ ਇੱਕ ਮਰੀਜ਼ ਦੀ ਜਿਹੜੀ ਸੱਟ ਸੀ, ਹੈੱਡ ਤੇ ਇੰਜਰੀ ਹੈਗੀ ਸੀ, ਕ੍ਰਸ਼ ਇੰਜਰੀ ਸੀ, ਟਿਸ਼ੂ ਡੈਮੇਜ ਸੀ। ਦੂਸਰੇ ਦੀ ਸਵੀਅਰ ਬੈਕ ਪੇਨ ਸੀ। ਤੀਸਰਾ ਜਿਹੜਾ ਬੰਦਾ, ਉਹਦੀ ਜਸਟ ਲੋਅਰ ਬੈਕ ਤੇ ਪੇਨ ਹੈਗੀ ਸੀ, ਜ਼ਿਆਦਾ ਸੀਰੀਅਸ ਨਹੀਂ ਲੱਗਦੀ ਸੀ। ਪਰ ਜਿਹੜੇ ਹੈੱਡ ਇੰਜਰੀ ਵਾਲਾ, ਉਹਨੂੰ ਵੀ ਅਸੀਂ ਰੈਫਰ ਕੀਤਾ ਪਟਿਆਲੇ ਲਈ। ਜਿਹੜਾ ਬੈਕ ਇੰਜਰੀ ਵਾਲਾ, ਉਹ ਸਵੀਅਰ ਲੱਗਦਾ ਸੀ ਕਿਉਂਕਿ ਉਹਦੀ ਸਵੈਲਿੰਗ ਜ਼ਿਆਦਾ ਸੀ ਔਰ ਅਪਲਿਫਟਿੰਗ ਦੀ ਜੋ ਡਿਫੀਕਲਟੀ ਆ ਰਹੀ ਸੀ ਲੈਗਸ ਦੀ, ਤੇ ਉਹ ਕਹਿੰਦੇ ਸੀ ਨੰਬਨੈਸ ਵੀ ਹੋ ਰਹੀ ਲੈਗ ਸੀ, ਉਹ ਸਾਨੂੰ ਲੱਗਦਾ ਵੀ ਜ਼ਿਆਦਾ ਸੀਰੀਅਸ, ਇਸ ਕਰਕੇ ਉਹ ਵੀ ਅਸੀਂ ਰਜਿੰਦਰਾ ਰੈਫਰ ਕੀਤਾ ਹੈ।
ਧੁੰਦ ਦਾ ਕਰੋਪ ਵੱਧ ਰਿਹਾ ਹੈ, ਲੋਕਾਂ ਨੂੰ ਕੀ ਸੁਨੇਹਾ ਦੇਵੋਗੇ ਇਸ ਬਾਰੇ?
ਮੈਂ ਤਾਂ ਇਹੀ ਸੁਨੇਹਾ ਦਊਂਗਾ, ਇੱਕ ਤਾਂ ਦੇਖੋ ਮੈਂ ਵੀ ਇਸ ਰੋਡ ਤੋਂ ਮੋਸਟਲੀ ਜਾਂਦਾ ਡੇਲੀ, ਪਰ ਉਹਦੇ 'ਚ ਮੈਂ ਦੇਖਿਆ ਰਿਫਲੈਕਟਰ ਇੱਕ ਤਾਂ ਨਹੀਂ ਹੈਗੇ ਪ੍ਰੋਪਰ। ਇੱਕ ਜਿੱਥੇ ਜਿਹੜੀ ਸਾਈਟ ਆਫ ਐਕਸੀਡੈਂਟ ਹੈ, ਇਹਦੇ ਕਾਫੀ ਕੇਸਿਸ ਦੇਖੇ ਗਏ ਨੇ ਇਹਦੇ 'ਚ। ਉਹਦਾ ਕਾਰਨ ਇਹ ਲੱਗਦਾ ਵੀ ਇੱਕ ਤਾਂ ਉਹਨਾਂ ਨੇ ਪ੍ਰੋਪਰ ਉਹਨੂੰ ਡਿਮਾਰਕੇਸ਼ਨ ਨਹੀਂ ਕੀਤੀ ਹੋਈ, ਨਾ ਉੱਥੇ ਕੋਈ ਲਾਈਟ ਲੱਗੀ ਹੋਈ ਸਪੈਸ਼ਲ ਵੀ ਬੰਦੇ ਨੂੰ ਥੋੜ੍ਹਾ ਜਿਹਾ ਆਈਡੀਆ ਹੋ ਜਾਏ ਵੀ ਇੱਥੇ ਸਪੈਸ਼ਲ ਲਾਈਟਸ ਹੈਗੀਆਂ ਨੇ। ਤੇ ਲੋਕਾਂ ਨੂੰ ਤਾਂ ਇਹੀ ਹੈ ਵੀ ਸਲੋ ਡਰਾਈਵ ਕਰੋ। Slow drive I think ਮੈਂ much better than anything else.